ਬੀਬੀ ਦੇ ਹੱਥ ਦੀ ਮਹਿੰਦੀ ਇੱਕ ਹੱਥ ਦੀ ਕੰਪਲੀਟ ਹੋ ਗਈ ਆ।
ਜਦੋਂ ਤੁਸੀਂ ਸਕੂਲੇ ਜਾਂਦੇ ਸੀ ਉਦੋਂ ਉੱਠੀ।
ਚੰਨੋ ਸਾਡੀ ਦੀ। ਆ ਮੂੰਹ ਤੇ ਵੀ ਲਵਾ ਲਈ ਮਹਿੰਦੀ, ਤੂੰ ਮੂੰਹ ਤੇ ਵੀ ਲਵਾ ਲਈ।
ਮੂੰਹ ਤੇ ਲੱਗਿਆ।
ਉਹ ਖਾਜਕਾਂ ਲੱਗੀਆਂ, ਲਵਾ ਲਈ ਲੱਗਦਾ।
ਕਿੰਨੇ ਵਜੇ ਜਾਂਦੀ ਸਕੂਲੇ?
ਇੱਕ ਹੱਥ ਦੀ ਰਹਿ ਗਈ ਆ।
ਮੂੰਹ ਤੇ ਵੀ ਲਗਾ ਲਈ। ਤੂੰ ਤਾਂ ਉੱਠਦਾ ਹੁੰਦਾ।
ਚਲੋ ਜੀ।
ਬੀਬੀ ਮੂੰਹ ਤੇ ਵੀ।
ਕਿਆ ਬਾਤ ਆ।
ਸਹੀ ਗੱਲ।
ਲੈ ਵੀ ਦੋਸਤੋ, ਦੱਸਿਓ ਵੀ ਕਿਹੜੀ ਕਿਹੜੀ ਬੀਬੀ ਮਹਿੰਦੀ ਕਰਵਾ ਚੌਥ ਤੇ ਮਹਿੰਦੀ ਲਵਾਈ ਆ।
ਚੰਨੋ ਦਾ ਮੂੰਹ ਵੀ ਦਿਖਾ ਕੱਢ ਕੇ ਬਣਾਇਆ।
ਚੰਨੋ ਨਹੀਂ, ਇਹ ਤਾਂ ਵਲੌਗ ਵਿੱਚ ਆ ਬੀਬੀ ਦਾ। ਆਹ ਨਾਲ ਚਾਹ। ਇਹ ਕੁੜੀਆਂ ਦਾ, ਇਹਨਾਂ ਦੀ ਬਸ ਹਲੇ ਆਪਾਂ ਕੀ ਕਹਿੰਦੇ ਹੁੰਦੇ ਆ, ਉਹ ਕਰਨੀ ਆਪਾਂ।
ਬੁਕਿੰਗ ਕਰਨੀ।
ਬੁਕਿੰਗ ਕਰਨੀ ਆ ਹੁਣ। ਬੁਕਿੰਗ ਤਿਆਰੀ ਸਾਡੀਆਂ ਆਪਣੀਆਂ ਕੁੜੀਆਂ ਇਹ। ਹਾਂ, ਮਹਿੰਦੀ ਕਰਾ ਲਵਾ ਸਕਦੇ ਆ ਕਰਵਾ ਚੌਥ ਤੇ। ਹਰੇਕ ਕਰਵਾ ਚੌਥ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ।
ਹੈਲੋ ਗਾਇਸ, ਅੱਜ ਆਪਾਂ ਪਾਪਾ ਦੇ ਫੋਨ ਆਪਾਂ ਘਰੇ ਰੱਖ ਲਿਆ ਅੱਜ, ਕਿਉਂਕਿ ਪਾਪਾ ਗਏ ਅੱਜ ਕੰਮ ਤੇ। ਅੱਜ ਆ ਕਰਵਾ ਚੌਥ, ਅੱਜ ਆ 10 ਤਰੀਕ, 9ਵਾਂ ਮਹੀਨਾ 2025, ਠੀਕ ਆ। ਹੁਣ ਤੁਹਾਨੂੰ ਕਰਵਾ ਚੌਥ ਦਾ ਨਾ ਦਿਖਾਉਂਦੇ ਆ ਵਲੌਗ, ਹੋਰ ਵੀ ਤੁਹਾਨੂੰ ਅੱਗੇ ਚੀਜ਼ਾਂ ਦਿਖਾਈ ਜਾਊਂਗੇ, ਸਾਡੇ ਨਾਲ ਬਣੇ ਰਹੀਓ। ਗਾਇਸ, ਆਪਾਂ ਹੁਣ ਮੰਮੀ ਦਾ ਸੂਟ ਪ੍ਰੈਸ ਕਰਕੇ ਲਿਆਂਦਾ ਆ, ਠੀਕ ਆ। ਆਹ ਸਾਡੇ ਮਹੱਲੇ ਦੀ ਗਲੀ ਆ, ਤੁਹਾਨੂੰ ਦਿਖਾ ਦਿੰਦਾ, ਆਹ ਸਾਡਾ ਮਹੱਲਾ ਆ। ਹੋਰ ਤੁਹਾਨੂੰ ਅੱਗੇ ਦਿਖਾਈ ਜਾਊਂਗੇ। ਮਹਿੰਦੀ ਮੇਰੀ ਮੰਮੀ ਨੇ ਰਾਤ ਨੂੰ ਲਗਾ ਲਈ ਸੀ। ਮੈਨੂੰ ਇਹ ਨਹੀਂ ਸਮਝ ਕਰਵਾ ਚੌਥ ਦਾ ਵਰਤ ਕਦੋਂ ਮਨਾਇਆ। ਤਿਆਰ ਹੋ ਰਹੀ ਆ ਹੁਣ। ਸਾਡੇ ਮੇਕਅਪ ਆਰਟਿਸਟ ਨਾਲ ਖੜੇ ਆ। ਆਂਟੀ, ਆਪਣਾ ਨਾਮ ਦੱਸੋ। ਨਾਮ ਬੜਾ ਸੋਹਣਾ ਆ। ਚਲੋ ਜੀ। ਹੁੰਦਾ ਇਹ ਮਨਾਇਆ ਕਾਹਤੋਂ ਜਾਂਦਾ?
ਹੈਂ? ਇਹ ਪੁੱਤ ਆਦਮੀ ਦਾ ਹੁੰਦਾ, ਪ੍ਰਾਹੁਣੇ ਦਾ ਵਰਤ।
ਆਪਾਂ ਹੀ ਹੁਣ ਫੇਰ ਲੈਣੀ ਹੈ ਨਹੀਂ ਕੋਈ ਵੀ।
ਨੀ ਸੁਣ ਵੀਰੋ ਕੁੜੀਏ, ਕੱਤੀ ਨਾ ਟੇਰੀ ਨਾ, ਸੱਤ ਚਰਖ ਦਾ ਫੇਰੀ ਨਾ, ਕੁੱਕੜਾ ਜੇ ਦਾਵੀਂ ਨਾ, ਮੁੱਛ ਦਾ ਮਨਾਵੀਂ ਨਾ। ਆ ਲੈ ਕੋਰੜਾ ਸੁਣ ਵੀਰੋ ਕੁੜੀਏ, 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 ਆ ਲੈ ਕੋਲੜਾ, ਗਿਣੀ ਕਿੰਨੇ ਇੱਕ ਵੀਰੋ ਕੁੜੀਏ ਕੱਤੀ ਨਾ ਟੇਰੀ ਨਾ, ਕੱਤ ਚਰਖੜਾ ਫੇਰੀ ਨਾ, ਕੁੱਕੜਾ ਜਗਾਵੀਂ ਨਾ, ਰੁੱਸੜਾ ਮਨਾਵੀਂ ਨਾ, ਪੈਰੀਂ ਵਾਟ ਪਾਵੀਂ ਨਾ, ਨੀ ਸੁਣ ਵੀਰੋ ਕੁੜੀਏ, ਆ ਲੈ ਕੋਲੜਾ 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 ਸੁਣ ਵੀਰੋ ਕੁੜੀਏ, ਆ ਲੈ ਕੋਲੜਾ।
ਇੱਕ ਵਾਰੀ।
ਦੋ ਵਾਰੀ ਹੋਇਆ? ਦੋ ਵਾਰੀ। ਨੀ ਸੁਣ ਵੀਰੋ ਕੁੜੀਏ, ਕੱਤੀ ਨਾ ਟੇਰੀ ਨਾ, ਕੱਤ ਚਰਖੜਾ ਫੇਰੀ ਨਾ, ਕੁੱਕੜਾ ਜਗਾਵੀਂ ਨਾ, ਰੁੱਸੜਾ ਮਨਾਵੀਂ ਨਾ। ਸ਼ਾਮ ਸ਼ਾਮ ਜਿਹੜੀ
ਜੈ ਹੋ। अपने अपने श्री गुरु महाराज की जय हो।
ਜਿਹੜੀ ਬੋਲੀ।
अपने अपने सकल परिवार की।
ਤੰਦਰੁਸਤੀ ਰਵੇ। ਮੇਰੀ ਫੋਟੋ ਦੇ ਤੇ ਆਉਂਦੀ ਵੀ ਆ।
ਆਂਟੀ, ਤੁਹਾਡੀ ਆ ਵੀ ਚੁੱਕੀ ਪਹਿਲੇ।
ਇੱਧਰ, ਇੱਧਰ ਖਿੱਚ ਮੇਰੀ, ਇੱਧਰ ਆ, ਮੈਂ ਚੁੰਨੀ ਤਾਂ ਲਵਾਂ ਸਵਾਰ ਕੇ।
ਦੇਖੋ।
ਇੱਧਰ ਘੁੰਮ ਜਾ।
ਇੱਧਰ ਦੀ ਆ ਜਾ।
ਆ ਗਏ, ਆ ਗਏ।
ਠਹਿਰ ਜਾ, ਮੈਨੂੰ ਬੁੱਕਲ ਮਾਰ ਲੈਣ ਦੇ। ਆ ਮੰਦਿਰ ਪਹਿਲਾਂ ਨਾ ਸੀ ਬਣੀ, ਜਦ ਮੈਂ ਬੈਠੀ ਹਾਂ ਬਾਬੇ ਦਾ। ਪਹਿਲਾਂ ਸ਼ਿਵਾ ਦਾ ਸੀ। ਚੱਲ ਖਿੱਚ ਤੇ ਮੈਨੂੰ ਫੋਟੋ।
ਇਹ ਵੀ।
ਲਓ ਜੀ ਇਹਦਾ।
ਲੋ ਜੀ।
ਕਰਵਾ ਚੌਥ ਦਾ ਵਰਤ ਹੋ ਗਿਆ ਸੰਪੂਰਨ।
ਇੱਧਰ ਤਾਂ ਬਣਾ।
ਆਸ਼ੀਰਵਾਦ ਤਾਂ ਦੇ ਦੋ।
ਆਸ਼ੀਰਵਾਦ ਦੇ ਦਿਓ।
ਇੱਥੇ ਸਿਰ ਤੇ ਹੱਥ ਰੱਖੋ।
ਆਸ਼ੀਰਵਾਦ।
ਹਾਂਜੀ।
ਹੁਣ ਮਿੱਠਾ ਮੂੰਹ ਕਰਾਵਾਂ ਫਿਰ।
ਪਹਿਲਾਂ ਪਾਣੀ ਪਿਲਾਓ ਜੀ।
ਪਹਿਲਾਂ ਪਾਣੀ ਪਿਲਾਈਏ।
ਓ ਜੀ।
ਕਿਉਂ ਨਹੀਂ? ਹਾਂ। ਚਲੋ ਅਰਦਾਸ ਕਰ ਲਓ।
ਆਹ ਦੇਖੋ ਗਾਇਸ, ਮਜ਼ੇ ਨਾਲ ਲੱਗਾ ਏ, ਮਿੱਟੀ ਵੀ ਨਾਲੇ।
ਚਲੋ ਅਰਦਾਸ।
ਲਓ ਦੇਖੋ ਚੰਦਰਮਾ।
ਵੀਡੀਓ।
ਚਲੋ।
ਮੈਨੂੰ ਵੀ ਦੋ ਯਾਰ।
ਲੈ ਲਾ।
ਆਪਾਂ ਰਸਗੁੱਲਾ ਹੀ ਚੱਕਦੇ।
ਆਹੋ, ਸੁਸੂ ਕਰਨਾ ਆ, ਪੀਣਾ ਨਹੀਂ ਜਲ।